ਰੱਬ ਨੇ ਸੁਣ ਲਈ ਤੇ ਬਹੁਤ ਤੇਜ਼ ਮੀਂਹ ਪੈ ਰਿਹਾ ਤੇ ਰੱਬ ਨੇ ਬੜੀ ਔਖੀ ਸੁਣੀ ਆ ਬਈ ਇੰਨਾ ਤੇਜ਼ ਮੀਂਹ ਚਾਹੀਦਾ ਤਾਂ। ਤਕਰੀਬਨ ਪੰਜ ਮਿੰਟ ਹੋ ਚੁੱਕੇ ਆ ਤੇ ਤੁਹਾਨੂੰ ਨੇੜੇ ਜਾ ਕੇ ਦੇਖੋ ਤੁਸੀਂ ਮੇਰੀ ਬਾਂਹ ਪਰ ਦੇਖੋ ਕਿੰਨਾ ਤੇਜ਼ ਪੈ ਰਿਹਾ ਮੀਂਹ ਆ। ਦੇਖੋ ਤੁਹਾਨੂੰ ਗੱਡੀ ਪਰ ਵੀ ਜਾ ਕੇ ਦਿਖਾਉਂਦਾ ਤੇ ਮੈਂ ਥੋੜ੍ਹਾ ਜਿਹਾ ਨਹਾਉਣਾ ਵੀ ਚਾਹੁੰਦਾ ਮੀਂਹ ਦੇ ਵਿੱਚ। ਤੇ ਇੱਧਰ ਗੁੱਜਰ ਬਾਈ ਵੀ ਸਾਡਾ ਖੜਾ, ਮੀਂਹ ਦਾ ਨਜ਼ਾਰਾ ਲੈ ਰਹੇ ਨੇ ਇੱਥੇ ਖੜੇ। ਇਹਦੇ ਵਿੱਚ ਇਹਦੇ ਵਿੱਚ ਪਤਾ ਲੱਗੂ ਦੇਖੋ ਕਿੰਨਾ, ਦੇਖੋ ਛਿੱਟਾ ਇਹਦੇ ਵਿੱਚ ਦੇਖੋ ਕਿੰਨੀ ਤੇਜ਼ ਪੈ ਰਿਹਾ ਛਿੱਟਾ। ਇੱਧਰ ਆਹ ਸਾਈਡ ਦੇਖੋ, ਇੱਥੇ ਪਤਾ ਲੱਗੂ ਉੱਪਰ ਤੇ ਕਿੰਨਾ ਤੇਜ਼ ਪਾਣੀ ਆ ਰਿਹਾ। ਆਹ ਤੁਸੀਂ ਦੇਖੋ ਉੱਪਰ ਤੇ ਕਿੰਨਾ ਤੇਜ਼ ਪਾਣੀ ਆ ਰਿਹਾ। ਆਹ ਤੁਸੀਂ ਦੇਖੋ ਪੂਰੀ ਕਿਆਰੀ ਭਰ ਚੁੱਕੀ ਹੈ ਇਸ ਟਾਈਮ ਵੀ ਇੰਨਾ ਤੇਜ਼ ਮੀਂਹ ਪੈ ਰਿਹਾ ਇੱਥੇ। ਤੇ ਉਹ ਹੁਣ ਤੁਹਾਨੂੰ ਗੱਡੀ ਪਰ ਜਾ ਕੇ ਦਿਖਾਉਂਦਾ, ਗੱਡੀ ਪਰ ਵੀ ਦੇਖੋ ਤੁਸੀਂ ਇੱਧਰ ਕਿਆ ਕੁਛ ਨਹੀਂ ਕਰਨਾ ਮੈਂ। ਆ ਜਾਓ ਬਾਈ ਮੀਂਹ ਚ ਨਹਾਉਣੇ ਵਾਲੇ ਓਏ, ਜਿਨ੍ਹਾਂ ਨੇ ਬਰਸਾਤ ਦਾ ਮੀਂਹ ਦਾ ਸਵਾਦ ਲੈਣਾ ਆ ਜਾਓ ਬਾਈ ਆ ਜਾਓ। ਬਰਸਾਤ ਦਾ ਮੀਂਹ ਲੈਣੇ ਵਾਲੇ ਬੰਤ ਬਾਈ ਨੇ ਕੱਪੜੇ ਖੋਲ ਦਿੱਤੇ ਨੇ। ਇਹ ਜਿਹਾ ਮੀਂਹ ਕਦੇ ਕਦੇ ਮਿਲਦਾ ਬਾਈ, ਆ ਜਾਓ ਆ ਜਾਓ। ਜਿਹੜੇ ਮੀਂਹ ਚ ਨਹਾਉਣਾ ਚਾਹੁੰਦੇ ਨੇ ਆ ਜਾਓ ਮੇਰਾ ਵੀਰ, ਇਹੋ ਜਿਹਾ ਮੀਂਹ ਕਦੇ ਕਦੇ ਮਿਲਦਾ। ਆ ਜਾ ਲੱਖੀ, ਓਏ ਲੱਖੀ, ਲੱਖੀ ਆ ਜਾ, ਗਿੰਦੂ ਆ ਜਾ, ਆ ਜਾਓ ਵੀ ਆ ਜਾਓ। ਦੇਖੋ ਵੀ ਥੱਲੇ ਥੱਲੇ। ਹਾਂ ਮੈਂ ਤੇ ਬੰਤ ਬਾਈ ਦੋਨੇ ਜਣੇ ਮੈਦਾਨ 'ਚ ਪਹੁੰਚ ਚੁੱਕੇ ਨੇ। ਖੜਾ ਕੈਮਰਾ ਸਾਫ਼ ਕਰ ਦਵਾਂ। ਮੈਂ ਤੇ ਬੰਤ ਬਾਈ ਕਾਇਮ ਮੈਦਾਨ 'ਚ ਪਹੁੰਚੇ ਆ।
ਹਾਂ
ਓਏ ਹੋਏ ਹੋਏ ਕਿੰਨਾ ਤੇਜ਼ ਮੀਂਹ ਪੈ ਰਿਹਾ। ਅਜੇ ਬੰਤ ਬਾਈ ਕਦੀ ਸਲਫ ਸਲਫਾਨ ਹੋ ਜਾਵੇ ਇੱਧਰ ਨੂੰ ਤੇ ਐਂ ਦੀ ਹੋ ਕੇ ਆਹ ਹਾ ਹਾ ਇੱਥੇ ਇੱਥੇ ਖੜ ਕੇ।
ਸੁਲਫਾਨ
ਓਏ ਹੋਏ ਹੋਏ ਕਿਆ ਤੇਜ਼ ਮੀਂਹ ਪੈ ਰਿਹਾ।
ਠੀਕ ਹੈ ਜੀ, ਬਾਤ ਹੈ
ਕਿੰਨੇ ਦਿਨਾਂ ਬਾਅਦ ਇੰਨੇ ਤੇਜ਼ ਮੀਂਹ ਚ ਨਹਾਉਣ ਲੱਗੇ ਅਸੀਂ। ਤੇ ਆ ਗੱਡੀ ਵੀ ਖੜੀ ਆਪਣੀ, ਗੱਡੀ ਲੈ ਕੇ ਆਏ, ਸੁੱਕੇ ਹੋਏ ਕੱਪੜੇ, ਪਰ ਰੱਬ ਨੇ ਆਪਣੇ ਰੰਗ ਦਿਖਾਏ।
ਰਿਕਸ਼ਾ ਤਿਆਰ ਆਪਣਾ।
ਆ ਜਾਓ ਯਾਰ ਜਿਹਨੇ ਨਹਾਉਣਾ ਬਾਈ।
ਇਹਨਾਂ ਸਾਲੇ ਕੁੰਭਕਰਨ ਦੇ ਚੇਲੇ ਆ ਸਾਰੇ।
ਹਾਂ
ਕੁੰਭਕਰਨ ਦਾ ਚੇਲਾ ਨਾ ਜਿਹੜਾ ਉਹ ਪਾਣੀ ਨਹੀਂ ਪੈਣ ਦਿੰਦਾ ਸਰੀਰ ਤੇ।
ਹਾਂ ਆ ਜਾਓ ਬਾਈ ਆਪਾਂ ਇੱਧਰ ਆ ਜਾਓ ਬਾਈ ਆਪਾਂ ਇੱਧਰ ਨੂੰ ਚੱਲਦੇ ਹਾਂ, ਅੱਗੇ ਤੱਕ ਜਾ ਕੇ ਆਉਂਦੇ ਹਾਂ ਅਸੀਂ।
ਕੁੰਭਕਰਨ ਦੇ ਚੇਲੇ ਆ ਸਾਲੇ ਉਹ।
ਹੁਣ ਅਸੀਂ ਅੱਗੇ ਤੱਕ ਜਾਣਾ ਚਾਹੁੰਦੇ ਹਾਂ। ਤੇ ਇੱਥੇ ਦੇਖੋ ਇਹਦੇ ਪਰ ਕਿੰਨਾ ਤੇਜ਼ ਮੀਂਹ ਪੈ ਰਿਹਾ, ਉੱਪਰ ਤੇ ਪਤਾ ਲੱਗਦਾ ਦੇਖੋ ਕਿੰਨਾ ਤੇਜ਼ ਪੈ ਰਿਹਾ। ਇੱਧਰ ਗੱਡੀਆਂ ਗੱਡੀਆਂ ਖੜੀਆਂ, ਮੋਟਰਸਾਈਕਲ ਮੋਟਰਸਾਈਕਲ ਖੜੇ ਨੇ। ਹਾਂ ਬਾਈ ਹਾਂ ਲੈ ਬਾਈ ਇੱਧਰ ਖੜੇ ਖੜੇ ਤੇ ਬਾਈ ਵਾਹ ਬਾਈ ਵਾਹ, ਮਜ਼ਾ ਆ ਗਿਆ ਬਾਈ ਮੀਂਹ ਚ ਆ ਰਹਾ।
ਵਾਹ ਬਈ ਆ ਤਾਂ ਯਾਰ ਮਹਾਰਾਜ ਨੇ ਅੱਜ ਸਵਾਦ ਲਿਆ ਤਾਂ ਐਤਵਾਰ।
ਹਾਂ ਮਾ ਰੱਬ ਨੇ ਬਾਈ ਸੁਣ ਲਈ।
ਹੂੰ ਇਹ ਲੋੜ ਤੇ ਹੁਣ
ਇਹ ਜਿਹੜਾ ਹਾਂ ਇਹ ਜਿਹੜਾ ਮੀਂਹ ਪਿਆ ਨਾ ਬਾਈ, ਇਹ ਚਾਹੀਦਾ ਤਾਂ ਇੱਧਰ, ਕਿਉਂ ਹਵਾ ਵੀ ਚੱਲੀ ਨਾਲ ਜਿਹੜੀ ਜੀਰੀਆਂ ਦਾ ਝਾੜ ਤਾਂ ਵਧਣਾ ਸਾਡੇ ਵੱਲ। ਇਹ ਹੁਣ ਜੀਰੀ ਦਾ ਝਾੜ ਵਧ
ਬੂਝਾ ਨਹੀਂ ਮਾਰਦੀ, ਨਹੀਂ ਜੀਰੀ ਬੂਝਾ ਨਹੀਂ ਮਾਰਦੀ, ਮੀਂਹ ਦੇ ਪਾਣੀ ਬਿਨਾਂ ਗੱਲ ਬਣਦੀ ਕੋਈ ਨਹੀਂ।
ਹਾਂ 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 ਗੱਲ ਗੱਲ ਬਣਨੀ ਨਹੀਂ ਦੀ ਹੈਗੀ। ਅਸੀਂ ਕਿਹਾ ਪੂਰਾ ਸਵਾ ਪੂਰਾ ਬੱਦਲ ਘੁਲ ਚੁੱਕਿਆ ਤੇ ਤਕਰੀਬਨ ਸੱਤ ਅੱਠ ਮਿੰਟ ਹੋ ਚੁੱਕੇ ਆ ਮੀਂਹ ਪੈਂਦੇ ਨੂੰ।
ਇਹ ਤਾਂ ਮੈਨੂੰ ਲੱਗਦਾ ਹੁਣ ਜਿਹੜੇ ਹਿਸਾਬ ਨਾਲ ਘੁਲਿਆ ਹੈ, ਦੋ ਦਿਨ ਦਾ ਮੈਨੂੰ ਲੱਗਦਾ ਪ੍ਰੋਗਰਾਮ ਇਹ।
ਹਾਂ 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 ਓਏ ਹੋਏ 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 ਹੋਏ
ਇੱਕ ਦਿਨ ਦਾ ਤਾਂ ਹੁਣ ਨਹੀਂ ਹੈਗਾ, ਦੋ ਦਿਨ ਦਾ ਪ੍ਰੋਗਰਾਮ ਆ।
ਹੂੰ ਹਾਂ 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 ਪੂਰਾ ਅਸੀਂ ਲੁਤਫ ਲੈ ਰਹੇ ਮੀਂਹ ਦਾ, ਠੰਡੀ ਹਵਾ ਜਿਹੜੀ ਹੁਣ ਸੁੰਨ ਚੜ ਰਿਹਾ ਬਾਡੀ ਨੂੰ, ਤੇ ਚਾਹੀਦਾ ਤਾਂ ਇੰਨਾ ਕੁ।
ਠੰਡੀ ਹਵਾ ਚੱਲ ਰਹੀ ਹੈ, ਇਹ ਪਰਮੇਸ਼ਰ ਦਾ ਏਸੀ ਲੱਗ ਗਿਆ ਹੁਣ।
ਠੰਡੀ ਹਵਾ ਵੀ ਚੱਲ ਰਹੀ ਹੈ। ਇਹ ਪਰਮੇਸ਼ਰ ਰੱਬ ਦਾ ਏਸੀ ਲੱਗਿਆ, ਦੂਜੇ ਏਸੀ ਲਾ ਲਾ ਕੇ ਥੱਕ ਗਏ।
ਹਾਂ,
ਇਹ ਚਾਹੀਦਾ ਮੈਨੂੰ ਕਾਂਬਾ ਚੜ ਰਿਹਾ।
ਓ ਯੈਸ,
ਓ ਹੋ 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 ਹਾਂ, ਹੁਣ ਲੱਗਦਾ ਵੀ ਅੱਜ ਨਦੀ ਵੀ ਆਊਗੀ, ਨਦੀ ਆਊਗੀ ਹੁਣ ਅੱਜ ਤੁਹਾਨੂੰ ਨਦੀ ਵੀ ਦਿਖਾਵਾਂਗੇ।
ਵਧੀਆ ਹੋ ਗਿਆ, ਹਿਸਾਬ ਨਾਲ ਪੈ ਰਿਹਾ
ਆਹ ਦੇਖੋ ਇੱਧਰ ਕਿੱਦਾਂ ਤੇਜ਼ ਇਹਦੇ ਵਿੱਚ ਨਾ ਬੁਲਬੁਲੀਆਂ ਬਣ ਰਹੀਆਂ। ਮੈਂ ਕੈਮਰਾ ਬੜਾ ਸਾਫ਼ ਕਰੋ ਨਾ ਫਿਰ। ਆਹ ਦੇਖੋ ਕਿੰਨੀਆਂ ਬੁਲਬੁਲੀਆਂ ਬਣ ਰਹੀਆਂ ਪੂਰੀਆਂ, ਪੂਰਾ ਹੜ੍ਹ ਬਣ ਗਿਆ, ਹੜ੍ਹ ਵਾਲਾ ਮਾਹੌਲ ਬਣ ਗਿਆ। ਹੜ੍ਹ ਵਾਲਾ ਨਹੀਂ ਜਿਹੜੀ ਕਿ ਇੱਥੇ ਆਹ ਹੜ੍ਹ ਵਾਲਾ ਬਣ ਗਿਆ। ਓ ਹੋ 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 ਕਿੰਨਾ ਮਜ਼ਾ ਆਨੰਦ ਆ ਰਿਹਾ ਬਈ ਮੀਂਹ ਵਾਲਾ ਤਾਂ, ਮੀਂਹ ਵਾਲਾ ਤਾਂ ਸਵਾਦ ਹੀ ਆ ਗਿਆ ਅੱਜ। ਓਏ ਹੋਏ, ਧੁਰਤੜੀਆਂ ਚੜ੍ਹਦੀ ਠੰਡ ਨਾਲ। ਇੱਧਰ ਆ ਬਾਈ ਅੱਗੇ, ਇੱਥੇ ਨਾ ਪੱਤਿਆਂ ਵਾਲਾ ਮੀਂਹ, ਗੰਦਾ ਪਾਣੀ ਇਹਦੇ ਵਿੱਚ ਪੱਤਿਆਂ ਵਾਲਾ ਸਾ, ਇਹ ਵੀ ਸਾਫ਼ ਹੋ ਜਾਣਾ।
ਤੇ ਇਹ ਵੀ ਸਾਫ਼ ਹੋ ਜਾਣਾ ਹੁਣ, ਪੱਤੇ ਸਾਫ਼ ਐਨ ਕਰ ਦੇਣੇ ਮੀਂਹ ਨੇ।
ਹੂੰ
ਹੁਣ ਦੇਖੀ ਤੂੰ ਮੌਸਮ ਦੇਖੀ ਕਿੰਨਾ ਸੋਹਣਾ ਨਿਖਰੇ ਨਿਖਰੇ ਪੱਤੇ ਦਰਖਤ ਬਹੁਤ ਸੋਹਣੇ ਲੱਗਣ ਲੱਗ ਜਾਂਦੇ
ਹਾਂ ਹੂੰ
ਆ।
ਓਏ
ਦੇਖੀ ਹੁਣ ਇਹਨੇ ਬੂਝਾ ਮਾਰਨਾ ਅੱਜ ਪੰਜ ਸੱਤ ਦਿਨ ਨੂੰ ਦੇਖੀ ਇੱਧਰ ਆ ਗਈ ਆਹ ਆਈ ਜਿਹੜੀ ਤੈਨੂੰ ਪੰਜ ਸੱਤ ਦਿਨ ਨੂੰ ਦਿਖਾਊਂਗਾ।
ਹਾਂ, ਪੰਜ ਸੱਤ ਦਿਨ ਚ ਦੇਖੋ ਤੁਸੀਂ ਜਿਹੜੀ ਆਹ ਜੀਰੀ ਆ, ਇਹ ਜੀਰੀ ਨੇ ਰੰਗੇ ਬਦਲ ਜਾਣਾ ਆਪਣਾ।
ਹੂੰ
ਨਹੀਂ ਤਾਂ ਜੀਰੇ ਦੇ ਝਾੜ ਘਟ ਜਾਣ। ਜਿਹੜਾ ਅੱਜ ਵਾਲਾ ਮੀਂਹ ਪਿਆ ਇਹਦੇ ਨਾਲ ਜੀਰੇ ਨੂੰ ਬਹੁਤ ਜ਼ਿਆਦਾ ਫਰਕ ਪੈਣਾ ਹੁਣ। ਇਹ ਮੂਸਲਾਧਾਰ ਬਾਰਿਸ਼ ਪੈ ਰਹੀ, ਮੂਸਲਾਧਾਰ ਪੂਰੀ ਮੂਸਲਾਧਾਰ ਬਾਰਿਸ਼ ਪੈ ਰਹੀ।
ਹਾਂ,
ਓਏ ਹੋਏ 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 ਹੋਏ, is it drizzling English ਵੀ ਬੂੰਦਾਬਾਂਦੀ ਹੋ ਰਹੀ ਹੈ।
ਇਹ ਤੇ ਡਰਿਜ਼ਲਿੰਗ ਬੂੰਦਾਬਾਂਦੀ ਹੋ ਰਹੀ ਹੈ।
ਹਾਂ, ਆ ਕਿੱਧਰੋਂ ਪਾਣੀ ਜਾ ਰਿਹਾ ਵਿੱਚ ਨੂੰ ਭੈੜ ਕਰ ਰਿਹਾ।
ਇੱਥੇ ਨਾ ਪੈਪ ਲੱਭਿਆ ਕਿਸੇ ਨੇ ਪਾਣੀ ਕ੍ਰਾਸ ਕਰਨ ਨੂੰ।
ਹੂੰ ਹੂੰ ਪਾਣੀ ਕ੍ਰਾਸ ਕਰਨ ਨੂੰ। ਓਏ ਹੋਏ ਹੋਏ, ਮੇਰੇ ਹੱਥ ਕੰਬ ਰਹੇ ਇਸ ਟਾਈਮ। ਪੂਰਾ ਸਵਾਦ ਆ ਗਿਆ ਮੀਂਹ ਵਾਲਾ ਤਾਂ ਯਾਰ। ਆਹਾ ਹਾਂ, ਮੈਂ ਅਸੀਂ ਰਾਤ ਨੂੰ ਅਜਰ ਆਪਣੇ ਦਿਨ ਚ ਨਲਾਤੇ,
ਨਹੀਂ ਅਸੀਂ ਰਾਤ ਨੂੰ ਨਹਾਉਂਦੇ ਆ, ਤੇ ਕੰਮ ਕਰਦਾ ਠੰਡਾ, ਹੁਣ ਸ਼ਾਮ ਦੀ ਲੋੜ ਨਹੀਂ ਮੈਨੂੰ ਲੱਗਦਾ।
ਹਾਂ ਸ਼ਾਮ ਦੀ ਲੋੜ ਨਹੀਂ ਹੈਗੀ। ਆਹਾ ਹਾ ਪੂਰਾ ਹਾਂ ਹਾਂ ਰੱਬ ਖੁਸ਼ ਹੋ ਗਿਆ।
ਅੱਜ ਦਾ ਜਿਹੜਾ ਰਗੜਾ ਲਾਇਆ ਆਪਾਂ ਨੇ, ਇਹ ਮੈਨੂੰ ਲੱਗਦਾ ਰੱਬ ਖੁਸ਼ ਹੋ ਗਿਆ। ਘੰਟੇ ਦੋ ਲਾਤੇ ਆਪਾਂ ਨੇ, ਤੁਹਾਡੇ ਵੀ ਸਾਰੇ ਖਾਸੇ ਆ ਗਿਆ।
ਅੱਜ ਘੰਟੇ ਦੋ ਲਾਇਆ ਉਹਦਾ ਬਲੌਗ, ਬਲੌਗ ਉਹਦਾ ਬਣ ਚੁੱਕਿਆ ਸਾਡਾ।
ਹੂੰ
ਤੇ ਪੂਰਾ ਦੇਖੋ, ਆ ਦੇਖੋ ਪੂਰਾ ਛਿੱਟੀਆਂ ਪੈ ਰਹੀਆਂ, ਪਾਣੀ ਉਹ ਕਿੱਦਾਂ ਉਧਰੋਂ ਉਧਰ ਨੂੰ ਨਿਕਲ ਰਿਹਾ। ਹਾਂ ਲੈ ਵੀ ਪੂਰੇ ਪੰਜ ਮਿੰਟ ਦੀ ਵੀਡੀਓ ਇਹ ਦਸ ਪੰਦਰਾਂ ਮਿੰਟ ਹੋ ਚੱਲੇ, ਪੰਦਰਾਂ ਨਹੀਂ ਬਾਰਾਂ ਤੇਰਾਂ ਮਿੰਟ ਹੋ ਗਏ ਹੋਣੇ, ਪੰਦਰਾਂ ਮਿੰਟ ਦੇ ਗੇੜੇ 'ਚ ਇੰਨੇ ਜੇ ਬਹੁਤ ਹੈ। ਸੜਕ ਚੱਲ ਰਹੀ ਆ, ਲੋਕ ਭਿੱਜ ਰਹੇ ਆ।
ਅੱਛਾ, ਜਿਵੇਂ ਹੁਣ ਉਹ ਬੰਦਾ ਲੈ ਕੇ ਚੱਲਿਆ ਨਾ ਮੋਟਰਸਾਈਕਲ, ਜਾਂ ਮੈਂ ਉੱਥੇ ਮੋਰਿੰਡੇ ਤੇ ਤੁਰ ਪੈਣਾ ਮੀਂਹ ਪੈਂਦੇ ਦੇ, ਉਹ ਲਾ ਕੇ ਨਾ ਪੁਆਇੰਟ ਨੂੰ ਪੁਆਇੰਟ ਵਾਲਾ ਹੁੰਦਾ ਤਾਂ ਬੋਲਟ ਆਪਣੇ ਪਾ, ਉਹਦੇ ਪਰ ਲਪੇਟਣਾ ਲਫਾਫਾ ਤੇ ਖਿੱਚ ਦੇਣਾ ਮੀਂਹ ਪੈਂਦੇ ਵਿੱਚ, ਬੜਾ ਸਵਾਦ ਰਹਿਣਾ ਵੀ।
ਹਾਂ ਹੂੰ ਹੂੰ ਹਾਂ ਹਾਂ ਹੂੰ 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 ਹੂੰ
ਇਹਦਾ ਵੀ ਅਲੱਗ ਇਹਨਾਂ ਆਂਦਾ।
ਅਲੱਗ ਹੈ ਮੋਟਰਸਾਈਕਲ ਜਿਹੜਾ ਨਹਾਉਣ ਦਾ ਅਲੱਗ ਆਨੰਦ ਹੈ। ਫਿਰ ਉਹਦੇ ਉਹਦੇ ਪਰ ਕਿਆ ਕਹਿੰਦੇ, ਰੱਬਾ ਥੋੜਾ ਚਿਰ ਰੋਕ ਲੈ ਫਿਰ ਪਾ ਲਈ, ਏਦਾਂ ਕਹਿੰਦੇ ਨਾ।
ਨਹੀਂ ਲੋਕ ਨਾ ਉਹ ਖੜੇ ਹੁੰਦੇ ਤੇ ਕੋਈ ਮਤਲਬ ਉਹਨਾਂ ਦੇ ਵਿੱਚ ਅੱਡਿਆਂ ਦੇ ਅੱਡਿਆਂ ਉੱਡਿਆਂ ਦੇ, ਹਾਂ ਉਹ ਦੇਖਦੇ ਵੀ ਇਹ ਨਮੂਨਾ ਭੈਣ ਦੇ ਮੀਂਹ ਚ
ਸਾਈਡਾਂ ਪਰ ਸਾਈਡ ਅੱਡਿਆਂ ਤੇ ਖੜੇ ਹੁੰਦੇ। ਹਾਂ, ਮੀਂਹ ਚ ਜਾ ਰਿਹਾ ਝੋਟ।
ਵੀ ਇਹ ਨਮੂਨਾ, ਮੈਂ ਯਾਰ ਪੱਗ ਬੰਨੀ ਹੋਣੀ ਮੇਰੇ, ਹਾਂ ਦੇਖਣਾ ਵੀ ਇਹ ਜ਼ਿਆਦਾ ਹੀ ਐਕਸਾਈਟ ਹੋ ਗਿਆ ਕੁਝ,
ਹੂੰ ਜ਼ਿਆਦਾ ਜ਼ਿਆਦਾ ਹੀ ਕੈੜਾ ਹੋ ਗਿਆ।
ਇਹ ਜ਼ਿਆਦਾ ਐਕਸਾਈਟਡ ਹੋ ਗਿਆ ਥੋੜਾ ਜਿਹਾ ਕੁਝ।
ਹੂੰ ਲੈ ਵੀ ਹੁਣ ਮੈਨੂੰ ਫੋਨ ਦਾ ਹੀ ਫਿਕਰ ਆ, ਫੋਨ ਵੀ ਨਾ ਮੈਂ ਫੋਨ ਪਰ ਹੱਥ ਜਿਹਾ ਕਰ ਲਾ ਮਾੜਾ ਜਿਹਾ। ਆਹਾ ਹਾ, ਅਸੀਂ ਮੋਟਰ ਦੇ ਇੱਧਰ ਆ ਗਏ ਤੇ ਮੀਂਹ ਦਾ ਲੁੱਥਫ ਲੈਣੇ ਨੂੰ ਉੱਥੇ ਭੀੜ ਜ਼ਿਆਦਾ ਸੀ, ਉਹ ਫਿਰ ਸਾਨੂੰ ਮੀਂਹ ਦਾ ਸਵਾਦ ਨਹੀਂ ਤੇ ਲੈਣ ਦਿੰਦੇ ਹੈਗੇ।
ਹਾਂ,
ਯਾਰ ਫਿਰ ਮੁੜ ਕੇ ਕੈਮਰਾ ਸਾਫ਼ ਕਰ ਲਵਾਂ ਮੈਂ। ਲੈ ਪੂਰਾ ਪਾਣੀ ਖੜਾਤਾ ਇੰਨੇ 'ਚ।
ਲਾ ਬਈ ਇੱਧਰ ਪਾਣੀ ਇੱਧਰ ਖੇਤ
ਹੂੰ, ਇੱਧਰ ਇਹਦੇ ਵਿੱਚ ਵੀ ਕਰਤਾ ਪਾਣੀ ਉਹ ਪਾਣੀ।
ਉਹ ਭਰ ਗਏ।
ਹੂੰ, ਨਾਲ ਜਿਹੜੀ ਹਵਾ ਚੱਲਦੀ ਨਾ ਹਿੱਲ ਹਿੱਲ ਕੇ ਚੀਜ਼ ਜਿਹੜੀ ਇਹਨੇ ਜ਼ਿਆਦਾ ਹੁਣ ਮਜ਼ਬੂਤੀ ਕਰਨੀ ਚੀਜ਼ ਨੇ, ਸਪੈ ਇਹਨੇ ਵੀ ਗੰਨੇ ਨੇ ਵੀ, ਇਹਨੇ ਪੂਲਰ ਨੇ ਵੀ, ਇਹਨੇ ਆਪਣੀ, ਹਾਂ ਹਰੇਕ ਚੀਜ਼ ਨੇ ਹੁਣ ਆਪਣੀ ਪਕੜ ਕਰਨੀ ਬਾਈ ਇਸ ਚੀਜ਼ ਨਾਲ।
ਹਾਂ, ਹਰੇਕ ਚੀਜ਼ ਨੇ ਗਰੋਥ ਕਰਨੀ ਆ,
ਇਹ ਚਾਹੀਦਾ ਨਾਲ ਹਵਾ।
ਕੁਦਰਤ ਨਾਲ ਹੀ ਆ ਸਾਰਾ ਕੁਝ।
ਹਾਂ,
ਕੁਦਰਤ ਦੇ ਬਿਨਾਂ ਜੇ ਕਿੰਨਾ ਬਣਾਉਟੀ ਕਿੰਨਾ ਕੁ ਕਰੀ ਜਾਓਗੇ ਤੁਸੀਂ, ਇਹ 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 ਕੁਦਰਤੀ ਚੀਜ਼ ਨਾਲੇ ਜਿਹੜਾ ਫਰਕ ਪੈਂਦਾ, ਕੁਦਰਤੀ ਨਾਲੇ ਪੈਂਦਾ।
ਕਿੰਨਾ ਕੁ ਬਨੋਟੀ ਕਰੀ ਜਾਓਗੇ। ਹੂੰ, ਜਾਂ ਪੱਤਿਆਂ ਦੇ ਵਿੱਚ ਬਰਸਾਤ ਦੀ ਜਿਹੜੀ ਆਵਾਜ਼ ਆ ਰਹੀ ਆ ਕਿੰਨੀ।
ਵੈਸੇ ਆਪਾਂ ਗੱਲ ਕਰਦੇ ਆ ਨਾ ਸ਼ੀਰੇ, ਜਿਵੇਂ ਹੁਣ ਵਿਗਿਆਨ ਵਾਲੇ ਆ, ਕੋਈ ਧਰਤੀ 'ਚੋਂ ਪਾਣੀ ਕੱਢਦਾ ਜੀ, ਕੋਈ ਕਿਤੋਂ ਕਿਤੋਂ।
ਹਾਂ ਹਾਂ ਹਾਂ, ਹੂੰ ਹੂੰ,
ਹੁਣ ਦੇਖ ਮਹਾਰਾਜ ਨੇ ਕਿਤੇ ਕਿਤੇ ਬੋਰ ਕਰਿਆ ਵਾ ਉੱਪਰ,
ਉੱਪਰ ਹਾਂ ਤੇ ਕੱਡਾ ਬੋਰ ਕਰਿਆ ਹੋਇਆ। ਹਾਂ, ਹੂੰ,
ਪਰ ਕੋਈ ਲਿਮਟ ਨਹੀਂ ਹੈ। ਪੰਜ ਦਿਨ ਵੀ ਪੈ ਸਕਦਾ, ਸੱਤ ਦਿਨ ਵੀ ਪੈ ਸਕਦਾ, ਉਹ ਮੁੱਕਣਾ ਕੋਈ ਨਹੀਂ।
ਓਏ ਹੋਏ ਹੋਏ। ਹਾਂ, ਇੱਕ ਦੇਖ ਲੈ, ਮੈਂ ਕਹਿੰਦਾ ਬੰਦ ਹੁਣ ਤੂੰ ਸਪੋਜ਼ ਕਰਦਾ ਵੀ ਇੱਕ ਤੂੰ ਐ, ਤੇਰੇ ਕੋਲ ਕਿੰਨੀਆਂ ਮੰਗਾਂ ਆਉਂਦੀਆਂ ਹੋਣੀਆਂ
ਹਾਂ ਹਾਂ, ਮਤਲਬ
ਵੀ ਇੱਕ ਇੱਕ ਤਾਂ ਕਹਿੰਦਾ ਰੱਬ ਹੈ, ਹੁਣ ਇੱਕ ਬੰਦਾ ਕਹਿੰਦਾ ਮੀਂਹ ਨਾ ਪਾਈ, ਬੜੀ ਡਿਮਾਂਡ ਆਉਂਦੀ, ਕਿੱਦਾਂ ਹੈਂਡਲ ਕਰਦਾ ਹੁਣ?
ਹਾਂ ਹਾਂ, ਬੜੀ ਡਿਮਾਂਡ ਆ ਉਹਦੇ ਕੋਲ। ਕੱਲੇ ਕੱਲੇ ਜੀਵ ਨੂੰ ਸੰਭਾਲਦਾ ਯਾਰ। ਉਹ ਕਹਿੰਦਾ ਕੋਟ ਬ੍ਰਾਂਡ ਬ੍ਰਹਮੰਡ ਕੋ ਠਾਕੁਰ ਸਵਾਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਿਤਪਾਲੇ ਨਿਤਸਾਰ ਸਮਾਲਿਕ ਗੁਣ ਨਹੀਂ ਮੂਰਖ ਜਾਤਾ ਰੇ।
ਹਾਂ, ਹੂੰ ਹੂੰ, ਹਾਂ
ਵੀ ਦੇ ਕੱਲੇ ਕੱਲੇ ਜੀਵ ਨੂੰ ਸਾਂਭਣਾ, ਉਹਦੀ ਪ੍ਰਿਤਪਾਲਾ ਕਰਨੀ, ਫਿਰ ਉਹਦਾ ਦੁੱਖ ਵੀ ਸੁਣਨਾ।
ਹਾਂ, ਹੂੰ, ਹਾਂ
ਕੋਈ ਕਿਤੇ ਕਿਤੇ ਕੀੜੀ ਬੈਠੀ ਆ, ਉਹਨੂੰ ਭੁੱਖ ਨਹੀਂ ਵਿਚਾਰੀ, ਉਹ ਉਹ ਵੀ ਪਰਮੇਸ਼ਰ ਦੇਖਦਾ।
ਹਾਂ।
ਸਾਨੂੰ ਤਾਂ ਫੇਰ ਬੰਦੇ ਬਣਾ ਕੇ ਭੇਜਿਆ ਰੱਬ ਨੇ।
ਫੇਰ ਬਰਮੰਜੇ ਦਿਮਾਗ ਦਿੱਤਾ ਆਪਾਂ ਨੂੰ, ਕਿਆ ਹੱਥ ਦਿੱਤੇ ਚੀਜ਼ਾਂ ਵਾਸਤੇ, ਦਿਮਾਗ ਦੇ ਲੈ।
ਹੂੰ ਹੂੰ,
ਵਾਹ ਬਈ ਵਾਹ, ਖੇਡ ਖੇਡ ਵੱਡੀ ਆ ਰੱਬ ਦੀ ਬਾਈ।
ਖੇਡ ਵੱਡੀ ਆ ਬਈ ਪਰਮੇਸ਼ਰ।
ਲੈ ਵੀ ਜਿੱਦਣ ਹੁਣ ਪਹਿਲਾਂ ਥੋੜਾ ਜਿਹਾ ਮੀਂਹ ਪਿਆ ਤਾ ਬਾਈ, ਹੁਣ ਜਿਹੜੀ ਆ ਆਪਣੀ ਸਬਜ਼ੀ ਲੱਗੀ ਇਹਦੇ ਪਰ ਹੁਣ ਸੁੰਡੀ ਸਾਂਡੀ ਝੜ ਜਾਣੀ।
ਹੂੰ,
ਹੁਣ ਦੋ ਤਿੰਨ ਦਿਨ ਚ ਦੇਖੀ ਕਿੰਨੀਆਂ ਸਬਜ਼ੀ ਲੱਗਣੀ ਇੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਇਹ ਤਾਂ ਹੁਣ ਕੋਕ ਤੇ ਬਣਨਗੇ ਹੁਣ,
ਹੁਣ ਕੋਪ ਤੇ ਬਣਨਗੇ ਜਿਹੜੀ ਮੇਰੀ ਚੋਰੀ ਹੋਈ ਸੀ, ਹੁਣ ਇਹ ਭਰਪਾਈ ਹੋ ਗਈ ਇਹ।
ਇਹ ਭਰਪਾਈ ਹੋ ਗਈ ਹੁਣ।
ਹਾਂ,
ਹੂੰ,
ਗੱਡੀ ਦੇ ਉੱਪਰ ਪਤਾ ਲੱਗਦਾ ਤੇਜ਼ ਤੇਜ਼ ਮੀਂਹ ਪੈਂਦੇ ਦਾ ਨਾ।
ਆ ਜਿਹੜਾ ਮੀਂਹ ਪੈਂਦਾ ਗੱਡੀ ਤੇ, ਇਹਦਾ ਜਿਹੜੀ ਮਾੜੀ ਮੋਟੀ ਪਲਿੱਕਣ ਇਹਨੇ ਚੱਕ ਦੇ, ਤੇਜ਼ਾਬ ਹੁੰਦਾ ਨਾ ਜੇ ਮਾੜਾ ਮੋਟਾ, ਮਾੜੀ ਮੋਟੀ ਪਲਿੱਕਣ ਚੱਕ ਦੇਣੀ ਇਹਨੇ।
ਹਾਂ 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 ਹਾਂ। ਇਹ ਮੈਂ ਹੁਣ ਮੁੰਡੇ ਨੂੰ ਕਹਿੰਦਾ ਨਹਾ ਲਓ ਇਹਨਾਂ ਤੇ। ਆਹ ਜਿਹੜਾ ਨਹਾਉਣੇ ਆ ਸਾਉਣ ਦੇ ਮਹੀਨੇ ਜਿਹੜਾ ਨਹਾਉਣਾ ਹੁੰਦਾ ਨਾ ਬਾਈ, ਬਾਡੀ ਵਾਸ਼ ਬਹੁਤ ਹੁੰਦੀ ਆ, ਜਿਹੜੀ ਬਾਡੀ ਕੀ ਕਹਿੰਦੇ ਪਿੱਤ ਪੁੱਤ ਨਿਕਲੀ ਹੁੰਦੀ ਆ, ਕੋਈ ਪਿੰਡ ਪਰ ਹੋਊ ਜ਼ਖਮ ਜ਼ੁਖਮ ਹੁੰਦਾ, ਲੱਖੀ ਨੂੰ ਫੜ ਕੇ ਲਿਆਉਂਦੇ, ਲੱਖੀ ਬਚੋ ਹੁਣ ਅਸੀਂ ਖਿੱਚ ਕੇ ਲੈ ਕੇ ਆਉਣੇ ਬੰਦੇ, ਹੁਣ ਸਾਡੀ ਤਿਆਰੀ ਆ ਖਿੱਚਣੇ ਵਾਲਿਆਂ ਦੀ।
ਆਜੋ,
ਚੱਲ ਬੰਦ ਬਾਈ, ਹੁਣ ਕਿਹੜਾ ਬੰਦਾ ਫੜ ਕੇ ਲੈ ਕੇ ਆਈਏ?
ਆ ਜਾ ਕਾਕੇ, ਆ ਜਾ ਤੂੰ ਕੁੜੀ ਚੋਦੇ ਨਾਲ ਆ।
ਆ ਜਾ,
ਆ ਜਾ, ਮੈਂ ਵੀ ਤਾਂ ਸਾਲਾ ਇੱਕਣਾ ਹੀ ਆ।
ਮੋਬਾਈਲ ਰੱਖਿਆ, ਆ ਜਾਓ ਬਾਈ ਆ ਜਾਓ।
ਮੋਬਾਈਲ ਉੱਤੇ ਰੱਖ ਜੇ ਤੇ ਮੈਂ ਰੱਖਿਆ ਵਾ। ਆ ਜਾ ਆ ਜਾ ਸਾਲਾ, ਮੁੜ ਮੁੜ ਕੇ ਮੀਂਹ ਨਹੀਂ ਆਉਣਾ।
ਹਾਂ,
ਆ ਜਾ।
ਸਾਲੇ ਕਿੱਦਾਂ ਵੜ ਗਏ।
ਫੇਰ ਅਸੀਂ ਕਿਵੇਂ ਬੈਠੇ ਆ ਜਿਵੇਂ ਮੁਰਗੇ।
ਆਹ ਕਰਤਾ ਗਿੱਲਾ।
ਕਿੱਲਾ
ਚੱਲ ਚੱਲ ਚੱਲ, ਫੜ ਫੜ ਫੜੀ ਫੜੀ ਫੜੀ, ਖਿੱਚ ਲੈ ਜਾ, ਲੈ ਜਾ, ਲੈ ਇੱਕ ਬੰਦਾ ਤਾਂ ਲੈ ਜਾ।
ਚੱਲ ਆ ਜਾ, ਆ ਜਾ, ਆ ਜਾ। ਉਹ ਆ ਜਾ, ਆ ਜਾ ਫਿਰ।
ਚੱਲ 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 ਚੱਲ, ਆ ਇੱਕ ਬੰਦਾ
ਮੈਂ ਤਾਂ ਨਹਾਉਣ ਨੂੰ ਤਿਆਰ ਹਾਂ।
ਆ ਕਹਿੰਦਾ ਨਹਾਉਣ ਨੂੰ ਤਿਆਰ, ਨਾਲੇ ਉੱਧਰ ਜਾਈਏ ਨਾ।
ਆ ਜਾ, ਆ ਜਾ, ਚੱਲ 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 ਚੱਲ, ਹੁਣ ਖਿੱਚ ਲੈ ਜਾ, ਚੱਲ ਚੱਲ ਚੱਲ, ਇਹਨਾਂ ਦਾ ਮੀਂਹ ਹਟ ਜਾਣਾ ਯਾਰ ਫਿਰ।
ਚਲੋ ਚਲੋ ਯਾਰ, ਹਾਂ ਖੜ ਜਾ, ਮੋਬਾਈਲ ਰੱਖ ਦਈਏ।
ਸੁੱਖੇ ਚੱਲ, ਸਾਰੇ ਬੰਦੇ ਚਲੋ।
ਚਲੋ ਚਲੋ ਵੀ ਆ ਜਾ, ਆ ਜਾ।
ਲੱਖੀ ਆ ਜਾ, ਹੈਲੋ ਲੱਖੀ ਆ ਜਾ, ਲੱਖੀ ਇੱਕ ਬੰਦਾ ਤਾਂ ਗਿਆ।
ਉਹ ਆ ਜਾ ਕਾਕੇ, ਕਾਕੇ ਬਾਹਰ ਆ ਛੇਤੀ।
ਨਾ ਲੋ ਨਾ ਲੋ ਯਾਰ, ਉਹ ਆ ਜਾ ਇੱਕ ਪਰਮਿਸ਼ਨ ਹੋਣਾ ਹੈ।
ਡੱਬੀ ਕਿੱਥੇ ਆ?
ਡੱਬੀ ਉਹਦੇ ਕੋਲੇ ਆ, ਬਾਬੇ ਕੋਲੇ ਆ।
ਅਸੀਂ ਨਾ ਤੁਸੀਂ ਨਹੀਂ ਇੰਨੇ ਕੰਮ ਜਿਹੜਾ ਉੱਪਰ ਪੈ ਰਿਹਾ ਉਹ। ਨਾ ਲਓ ਯਾਰ।
ਇਹ ਇਹ ਬੇਬੀ
ਏ ਬਈ ਕਾਕਾ ਵੀ ਆ ਗਿਆ, ਚੱਲ ਆ ਲੱਖੀ, ਵਾਹ ਜਾ। ਇਹਨਾਂ ਮੀਂਹ ਹਟ ਜਾਣਾ ਜਿੰਨਾ ਤੁਸੀਂ ਜਾਣਾ। ਹਾਂ ਮਿੱਠੂ ਵਾਲਾ ਹਾਂ ਬੜਾ ਵਧੀਆ ਕਰਿਆ ਉਹਨੇ ਉਹ।
ਮਿੱਠੂ ਵਾਲਾ, ਉਹ ਜਿਹਨੇ ਮਿੱਠੂ ਵਾਲਾ ਇੱਕ ਉਹਦੀ ਵੀਡੀਓ ਬਣੀ ਵੀ ਹੈ ਨਾ।
ਹਾਂ ਹਾਂ ਆ ਜਾ ਹੁਣ, ਉਹ ਉਹ ਆ ਜਾ।
ਆ ਜਾ ਲੱਕੀ ਬਾਈ, ਆ ਜਾ ਯਾਰ।
ਉਹ ਫਿਰ ਕੀ ਹੋ ਗਿਆ, ਬਦਲ ਲਈ ਕਿ ਵੀ ਆਹ ਖੋਲ ਕੇ ਆ ਜਾ,
ਉਹ ਕੋਈ ਨਹੀਂ, ਘਰਾਂ ਬਦਲ ਕੇ ਆਈ ਕੱਪੜੇ।
ਕੱਪੜੇ ਖੋਲ ਕੇ ਆ ਜਾ, ਆ ਜਾ, ਆ ਜਾ।
ਕੱਪੜੇ ਖੋਲ ਕੇ ਆ ਜਾ।
ਉਹ ਕਿਹੜੇ ਹੁੰਦੇ ਕਿਆ ਪਾਉਂਦੇ ਹੁੰਦੇ ਸਾਉਣ ਦੇ ਮਹੀਨੇ?
ਸਾਉਣ ਦੇ ਮਹੀਨੇ ਕਿਆ ਪਾਉਂਦੇ ਨੇ ਬਾਹਰ ਪੂਰੇ।
ਹਲੇ ਕੱਲੇ ਕਰ ਰਾਤੇ ਸਾਡੀ ਗੱਲ ਹੋਈ ਮਾਲਪੂੜਿਆਂ ਦੀ, ਉਹਦੀ ਆ ਰਹੀ ਵੀਡੀਓ ਅੱਜ
ਹਾਂ,
ਉਹ ਪਾਈ ਮੈਂ ਭੇਜਦਾ ਨਹੀਂ ਹੁੰਦਾ।
ਅਸੀਂ ਸਿਖਾਵਾਂਗੇ ਮਾਲਪੂੜੇ ਕਿੱਦਾਂ ਬਣਾਏ ਜਾਂਦੇ ਆ।
ਆਪਣੇ ਘਰ ਚ ਮਾਲ ਪੂਲੇ ਕਿਵੇਂ ਬਣਾਏ ਜਾਂਦੇ ਆ।
ਹਾਂ ਘਰ ਦੇ ਵਿੱਚ ਅੱਜ ਵੀਡੀਓ ਆ ਰਹੀ ਆ, ਉਹ ਵੀ ਮਾਲਪੂੜੇ ਵਾਲੀ ਵੀ।
ਇੰਜੋਏ ਵੀ ਕਰਾਓ, ਦੱਸਣੇ ਨਹੀਂ ਹੈਗੇ ਗੱਲੇ।
ਹਾਂ ਇੰਜੋਏ ਵੀ ਕਰਾਵਾਂਗੇ। ਹਾਂ ਹੂੰ
ਗੱਲਾਂ ਚੀਜ਼ਾਂ ਦੇ ਪਾਣੀ ਨਹੀਂ ਲਿਆਉਣਾ ਹੈਗਾ, ਕਰਾਓ ਮੇਰੀਆਂ ਨਾਲ।
ਉਹ ਆ ਜਾ ਜੋਰੇ, ਉਹ ਕੁਛ ਨਹੀਂ, ਆ ਜਾ, ਉਹ ਆ ਜਾ ਨਹਾ ਲੈ।
ਅੱਜ ਤਾਂ ਕੱਲ ਜ਼ਰੂਰ ਦਿਖਾਉਣਾ, ਅੱਜ ਦਿਖਾਣਾ।
ਦੇਖ ਕਿੰਨਾ, ਦੇਖ ਇਹਦਾ ਗਲੋ ਕਿੰਨੀ ਹੋਣੀ ਚਿਹਰੇ ਪਰ।
ਨਹੀਂ, ਤੇਰਾ ਤੇਰਾ ਮਤਲਬ ਵੀ ਅਸੀਂ ਘਰ ਤੇ ਨਹਾ ਕੇ ਨਹੀਂ ਆਏ।
ਹਾਂ, ਉਹਦਾ ਕਹਿਣ ਦਾ ਮਤਲਬ
ਹਾਂ
ਤੇਰਾ ਮਤਲਬ ਅਸੀਂ ਨਹਾ ਕੇ ਨਹੀਂ ਆਏ ਹੈ।
ਆ ਜਾ ਹੁਣ ਲੈ ਅੰਦਰ
ਜਾਓਗਾ ਮੈਂ ਰਿਸ਼ਤੇਦਾਰਾਂ ਦਾ ਕਹਿੰਦਾ ਰਿਸ਼ਤੇਦਾਰ ਰੋਟੀ ਖਾ ਲਾ, ਉਹ ਕਹਿੰਦਾ ਤੂੰ ਨਹੀਂ ਖਾਣਾ, ਕਹਿੰਦਾ ਅਸੀਂ ਤਾਂ ਰੋਜ਼ ਖਾਂਦੇ।
ਲੈ ਉੱਪਰ ਦਾ ਦੇਖੋ ਪੂਰੀ ਕਿਆਰੀ ਭਰ। ਗੁੱਜਰ ਬਾਈ ਦਾ, ਗੁੱਜਰ ਬਾਈ ਉਹ ਉਧਰ ਪਾਣੀ ਵੱਢਣਾ ਪੈਣਾ,
ਆਦਾ ਰੰਗ ਲਾ ਲਈਏ।
ਪਾਣੀ ਵੱਢਣਾ ਪੈਣਾ ਇੱਧਰ ਨੂੰ। ਆਹ ਉਹ ਪਾਣੀ ਦੇਖੋ ਨਾ ਹੋ ਗਿਆ ਤੇ ਪਾਣੀ ਵੱਢਿਆ ਹੋਇਆ ਮੈਂ ਜਾ ਕੇ ਥੋੜਾ ਜਿਹਾ ਨਾ, ਮਿੱਟੀ ਨਹੀਂ ਖੁਰ ਜਾਣੀ ਇੱਧਰ ਨੂੰ। ਥੋੜੀ ਚੱਪਲਾਂ ਖੋਲ ਦੇਵਾਂ, ਉਹਦੇ ਤਿਲਕ ਨਾ ਜਾਵਾਂ। ਆ ਪਾਣੀ ਕੱਢ ਦਵਾਂ ਇੱਥੇ ਨੂੰ, ਤੇ ਇੱਕ ਸਾਈਡ ਨੂੰ ਪਾਣੀ ਨਿਕਲ ਜੂਗਾ। ਇੱਥੇ ਨੂੰ ਖੋਲ ਦੇਵਾਂ, ਇੱਧਰ ਨੂੰ ਪਾਣੀ ਕੱਢਤਾ, ਇੱਕ ਹੋਰ ਉੱਧਰ ਨੂੰ ਨਿਕਲਿਆ ਹੋਈ ਆ, ਇੱਧਰ ਨੂੰ ਕੱਢ ਦਵਾਂ ਇੱਕ। ਹਾਂ ਲੈ ਇਹ ਪਾਣੀ ਕੱਢਦਾ, ਪਾਣੀ ਬਹੁਤ ਹੋ ਗਿਆ ਹੁਣ ਇੱਥੇ। ਬੱਲਾ ਬੱਲਾ ਫੇਰ ਦੁਬਾਰੇ ਤੇਜ਼ ਹੋ ਗਿਆ ਮੀਂਹ ਹੁਣ। ਹੋ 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 ਆ ਦੇਖੋ ਕਿੰਨਾ ਤੇਜ਼ ਹੋ ਗਿਆ ਦੁਬਾਰੇ ਮੀਂਹ, ਕਿੱਥੇ ਪੈ ਪਤਾ ਲੱਗਦਾ ਹੁਣ ਤੁਹਾਨੂੰ ਪੂਰਾ ਐਨ।
ਓਏ ਕੈਂਠਾ ਆ ਗਿਆ, ਕੈਂਠਾ ਆ ਗਿਆ ਵੀ, ਕੈਂਠਾ ਆ ਗਿਆ।
ਉਹ ਬਿਊਟੀ ਆ ਕੌਣ ਨਹੀਂ ਰੱਖਣੀ ਹੈਗੀ।
ਫੋਟੋ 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 ਹੋ ਰਹੀ ਹੈ, ਫੋਟੋ ਫੋਟੋ ਹੋ ਰਹੀ ਹੈ, ਫੋਟੋ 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 ਫੋਟੋ।
ਫੋਟੋ ਇੰਜੋਏ ਕਰੋ ਵੀ ਸਾਡੀ ਇੱਕ
ਬਸ
ਅੰਡਰਲਾਈਨ ਸਲੈਨ।
ਹਾਂ।
ਆਸਮਾਨੀ ਬਿਜਲੀ ਵੀ ਨਾ ਪਾਏਗਾ ਜੋੜਾ ਜਿਹੜਾ ਇੱਥੇ ਦਾ।
ਓਏ ਬਈ ਨਾ ਨਾ, ਲਾਈਵ ਬੇਇੱਜ਼ਤੀ ਨਾ ਕਰੋ ਕਹਿੰਦਾ।
ਉਹ ਹੈਗਾ ਨਹੀਂ, ਉਹ ਲਾਈਵ ਵੇਚ ਕਿਸੇ ਨਹੀਂ ਕਰਨੀ ਹੈਗੀ। ਬਾਅਦ ਮੈਂ ਰਿਕਾਰਡਡ
ਉਹ ਆ ਜਾ ਅਗਲਾ ਬੰਦਾ ਜੋ ਆ ਜਾ ਆ ਜਾ।
ਕਿੰਨਾ ਹੋ ਜਾਣਾ
ਉਹ ਕੁਛ ਨਹੀਂ ਹੁੰਦਾ, ਅਸੀਂ ਵੀ ਤਾਂ ਗੱਲੇ ਹੋ ਰਹੇ ਆ। ਉਹ ਫਿਰ ਅਸੀਂ ਅਸੀਂ ਵੀ ਤਾਂ ਗੱਲੇ ਹੀ ਹੋ ਰਹੇ ਆ। ਉਹ ਇਹੋ ਜਿਹੇ ਮੌਕੇ ਕਦੇ ਕਦੇ ਹੀ ਆਉਂਦੇ ਹੁੰਦੇ ਆ।
ਉਹ ਗਿੱਦੂ ਰੇ ਆ, ਗਿੱਦੂ ਆ ਜਾ,
ਉਹ ਕਹਿੰਦੂ ਆ ਜਾ ਯਾਰ। ਉਹ ਇਹੋ ਜਿਹੇ ਮੌਕੇ, ਉਹ ਇਹੋ ਜਿਹੇ ਮੌਕੇ। ਉਹ ਆ ਜਾ ਓਏ, ਉਹ ਆ ਜਾ, ਉਹ ਆ ਜਾ ਗੱਗੇ, ਆ ਜਾਓ ਨਹਾ ਲਓ ਯਾਰ, ਸਵਾਦ ਬੜਾ ਆ ਰਿਹਾ ਯਾਰ। ਉਹ ਬਹੁਤ ਸਵਾਦ ਆ ਰਿਹਾ ਤੰਨੇ, ਆ ਜਾਓ ਯਾਰ, ਆ ਜਾਓ, ਬਹੁਤ ਸਵਾਦ ਆ ਰਿਹਾ ਯਾਰ, ਮਜ਼ਾ ਆ ਰਿਹਾ, ਮਜ਼ਾ ਪੂਰਾ। ਤੰਨੇ ਆ ਜਾ, ਤੰਨੇ ਲੈ।
ਮੈਂ ਤਾਂ ਹੀ ਨਹਾਉਣਾ।
ਆ ਜਾਓ ਵੀ, ਆ ਜਾਓ।
ਨਾ ਲਾ ਸਾਲਾ, ਸਾਉਣ ਦੇ ਮਹੀਨੇ ਚ ਪਹਿਲੀ ਵਾਰ।
ਆ ਜਾ ਗਿੰਦੂ,
ਸਾਉਣ ਦੇ ਮਹੀਨੇ ਵਿੱਚ ਮੈਂ ਪਹਿਲੀ ਵਾਰ ਨਹਾਤਾ, ਪਿੱਤ ਹੋਈ ਪਿੰਡੇ ਉੱਤੇ ਸਾਰੀ ਉਹਨੇ ਗਾਤਾ। ਸਾਉਣ ਦੇ ਮਹੀਨੇ ਵਿੱਚ ਪਹਿਲੀ ਵਾਰ ਨਹਾਤਾ,
ਗਿੰਦੂ ਲੱਗਿਆ ਨਾ ਹੁਣ, ਕਹਿੰਦਾ ਉੱਥੋਂ ਮੁੜ ਗਿਆ, ਕਹਿੰਦਾ ਤਾਂ ਬਹੁਤ ਠੰਡਾ ਪਾਣੀ ਹੈ।
ਸਾਉਣ ਦੇ ਮਹੀਨੇ ਵਿੱਚ ਪਹਿਲੀ ਵਾਰ ਨਹਾਤਾ।
ਘਟ ਗਿਆ ਮੀਂਹ ਅੱਗੇ ਨਾਲੋਂ।
ਨਾ ਨਾ, ਉਹੀ ਉਹੀ ਰਫ਼ਤਾਰ ਚੱਲ ਰਹੀ ਹੈ।
ਉਹੀ ਸਪੀਡ ਨਾਲ ਪਿਆ।
ਉਹੀ ਸਪੀਡ ਨਾਲ ਜਿਹੜੇ ਪਹਿਲਾਂ ਤਕੜਾ ਵਾ ਉਹ ਜ਼ਿਆਦਾ ਸਵਾਦ ਸੀ।
ਪਿੱਛੇ ਨੂੰ ਪਹਿਲਾਂ ਹਵਾ ਚੱਲਦੀ ਸੀ ਨਾਲ, ਹੁਣ ਹਵਾ ਨਹੀਂ ਚੱਲਦੀ, ਹੁਣ ਹਵਾ ਖੜ ਗਈ।
ਨਾ ਨਹੀਂ, ਨਾਲ ਹਵਾ ਚੱਲਦੀ ਹੁਣ, ਹਵਾ ਹਵਾ ਖੜ ਗਈ ਹੁਣ।
ਤਾਂ ਤੇ ਆ ਜਾ, ਇਹ ਰੁਕੂਗਾ ਹੁਣ ਇਹ।
ਉਹ ਆਇਆ ਗਿੰਦੂ, ਉਹ ਆਇਆ, ਕੁਛ ਨਹੀਂ ਹੁੰਦਾ ਯਾਰ, ਨਿਚੋੜ ਲਾਂਗੇ।
ਨਹੀਂ ਕਰਦਾ ਹੀ ਬਿਠਾ ਦੇਣੀ ਹੇਠ।
ਹਾਂ
ਤੇ ਆ ਜਿਹੜਾ ਆਪਣੇ ਭਾਈ ਇੱਕ ਲੀਟਰ, ਫਿਰ ਉਹਨੂੰ ਇੰਜੋਏ ਕਰਾਂਗੇ।
ਹਾਂ,
ਆ ਆਇਆ ਬਾਈ।
ਰੱਖੀ ਹੋਈ ਹੈ।
ਹੁਣ ਆਇਆ, ਹੁਣ ਆਇਆ ਹੁਣ।
ਓ ਯਾ
ਏ
ਆਪਣਾ ਇੰਨਾ ਬਣਦਾ ਆਪਣੇ ਬਾਹਰ ਕੱਟੇ ਨਹੀਂ।
Bowling bowling.
ਆ ਜਾ, ਆ ਜਾ।